ਨਦੀ ਪਾਰ ਸਾਡੇ ਗੁਰਾਂ ਦਾ ਦੁਆਰਾ, ਮੁਰਾਦਾਂ ਸਭ ਕਰੇ ਪੂਰੀਆਂ।
ਨਦੀ ਪਾਰ ਸਾਡੇ ਗੁਰਾਂ ਦਾ ਦੁਆਰਾ, ਮੁਰਾਦਾਂ ਸਭ ਕਰੇ ਪੂਰੀਆਂ।
ਕੋਈ ਰੱਬ ਦਾ ਹੈ, ਕੋਈ ਰੱਬ ਦਾ ਹੈ, ਰੂਪ ਏ ਪਿਆਰਾ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ, ਜੈ ਗੁਰਦੇਵ। ਗੁਰ ਪੂਰਨਿਮਾ ਦਾ ਦਿਨ ਇੱਕੀ ਜੁਲਾਈ, ਦਿਨ ਐਤਵਾਰ। ਨਿਊਜ਼ ਕੁਰਾਲੀ ਚੈਨਲ ਵੇਖਦੇ ਹੋਏ ਸਾਰੇ ਜਿੰਨੇ ਵੀ ਸਰੋਤੇ ਨੇ, ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੇ ਜਿੰਨੇ ਵੀ ਭਗਤ ਨੇ, ਮੇਰੀਆਂ ਮਾਵਾਂ, ਭੈਣਾਂ, ਵੀਰ, ਬਜ਼ੁਰਗ, ਬੱਚੇ, ਸਾਰਿਆਂ ਨੂੰ ਮੇਰੇ ਵੱਲੋਂ ਢੇਰ ਸਾਰੀਆਂ ਮੁਬਾਰਕਾਂ ਗੁਰ ਪੂਰਨਿਮਾ ਦੀਆਂ। ਗੁਰੂ ਮਹਾਰਾਜ ਤੁਹਾਡੀ ਹਰ ਮਨੋਕਾਮਨਾ ਪੂਰੀ ਕਰੇ। ਆ ਸਵਾਮੀ ਜੀ ਮਹਾਰਾਜ ਕੁਰਾਲੀ ਵਾਲੇ, ਨਦੀ ਪਾਰ ਵਾਲੇ ਸਵਾਮੀ ਜੀ, ਮੇਰੇ ਗੁਰੂ ਮਹਾਰਾਜ, ਜਿਨ੍ਹਾਂ ਦੀ ਬਦੌਲਤ ਮੈਂ ਜੋ ਵੀ ਕੁਛ ਹਾਂ ਅੱਜ, ਉਹ ਸਿਰਫ ਸਵਾਮੀ ਜੀ ਮਹਾਰਾਜ, ਮੇਰੇ ਗੁਰੂ ਮਹਾਰਾਜ ਭੋਲੇ ਸ਼ੰਕਰ, ਉਹਨਾਂ ਦੀ ਬਦੌਲਤ ਹਾਂ। ਔਰ ਹਮੇਸ਼ਾ ਮੇਰਾ ਜਿਹੜਾ ਸਿਰ ਹੈ ਉਹਨਾਂ ਦੇ ਚਰਨਾਂ ਦੇ ਵਿੱਚ ਝੁਕਦਾ ਹੈ ਔਰ ਝੁਕਿਆ ਹੀ ਰਹੇਗਾ। ਕੱਲ੍ਹ ਠੀਕ ਤਿੰਨ ਵਜੇ, ਤਿੰਨ ਵਜੇ ਤੋਂ ਪਹਿਲਾਂ ਹੀ, ਬਲਕਿ ਦਸ ਪੰਦਰਾਂ ਮਿੰਟ ਪਹਿਲਾਂ, ਕੁਰਾਲੀ ਨਦੀ ਪਾਰ ਸਵਾਮੀ ਜੀ ਦੇ ਦਰਬਾਰ ਵਿੱਚ ਆਪਾਂ ਮਿਲਾਂਗੇ ਵੀ ਇੱਕੀ ਤਰੀਕ ਨੂੰ ਗੁਰ ਪੂਰਨਿਮਾ ਵਾਲੇ ਦਿਨ ਠੀਕ ਤਿੰਨ ਵਜੇ ਕੁਰਾਲੀ ਸਵਾਮੀ ਜੀ ਦੀ ਕੁਟੀਆ ਵਿੱਚ ਮਿਲਦੇ ਹਾਂ ਔਰ ਗੁਣਗਾਨ ਕਰਾਂਗੇ, ਗੁਣਗਾਨ ਸੁਣਾਂਗੇ। ਇੱਕ ਵਾਰ ਫੇਰ ਨਿਊਜ਼ ਕੁਰਾਲੀ ਚੈਨਲ ਦੇ ਸਾਰੇ ਸਰੋਤਿਆਂ ਨੂੰ ਗੁਰੂ ਪੂਰਨਿਮਾ ਦੀਆਂ ਢੇਰ ਸਾਰੀਆਂ ਮੁਬਾਰਕਾਂ, ਬਹੁਤ ਸਾਰੀਆਂ ਮੁਬਾਰਕਾਂ। ਗੁਰੂ ਮਹਾਰਾਜ ਤੁਹਾਡੀ ਹਰ ਮਨੋਕਾਮਨਾ ਪੂਰੀ ਕਰੇ। ਜੈ ਗੁਰਦੇਵ, ਜੈ ਗੁਰਦੇਵ, ਜੈ ਗੁਰਦੇਵ।
महाराज की जय। कैलाश धाम नदी पार कुराली से जुड़े सभी भक्तों को शिव स्वरूप आत्मा चैरिटेबल ट्रस्ट नदी पार कुराली की ओर से गुरु पूर्णिमा की लाख लाख बधाई हो। आप सभी दिनांक इक्कीस जुलाई दिन रविवार को गुरु पूर्णिमा के शुभ अवसर पे कैलाश धाम कुराली पहुंचकर स्वामी जी महाराज का आशीर्वाद प्राप्त करें। सुबह से शाम तक सत्संग का आनंद लें और भंडारे का भोग ग्रहण करें। स्वामी जी महाराज की जय हो। हर हर महादेव।
ਬੋਲ ਸਵਾਮੀ ਜੀ ਮਹਾਰਾਜ ਜੀ ਕੀ ਜੈ, ਬੋਲ ਸ਼ੰਕਰ ਭਗਵਾਨ ਕੀ ਜੈ। ਗੁਰ ਪੁੰਨਿਆ ਦੇ ਸ਼ੁਭ ਅਵਸਰ ਪਰ ਸਭ ਨੂੰ ਲੱਖ ਲੱਖ ਵਧਾਈ ਹੋਵੇ। ਸਵਾਮੀ ਜੀ ਦੀ ਕੁਟੀਆ ਨਦੀ ਪਰ ਕੁਰਾਲੀ ਦੇ ਵਿੱਚ ਵਿਸ਼ਾਲ ਭੰਡਾਰਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਗੁਰੂ ਮਹਾਰਾਜ ਦੇ ਦਰ ਤੇ ਆਓ, ਗੁਰੂ ਮਹਾਰਾਜ ਦੇ ਦਰਸ਼ਨ ਕਰੋ ਤੇ ਜੀਵਨ ਨੂੰ ਸਫਲ ਬਣਾਓ ਤੇ ਕੀਰਤਨ ਦਾ ਆਨੰਦ ਪਾਓ। ਤੇ ਇੱਕੀ ਤਰੀਕ ਦਿਨ ਐਤਵਾਰ ਨੂੰ ਕੁਟੀਆ ਨਦੀ ਪਰ ਕੁਰਾਲੀ ਦੇ ਵਿੱਚ ਪਹੁੰਚੋ ਤੇ ਸਵਾਮੀ ਜੀ ਦੇ ਦਰਸ਼ਨ ਪਾਓ। ਬੋਲ ਸਵਾਮੀ ਜੀ ਮਹਾਰਾਜ ਕੀ ਜੈ, ਬੋਲ ਸ਼ੰਕਰ ਭਗਵਾਨ ਕੀ ਜੈ।
ਆਦ ਗੁਰੇ ਨਮੈ, ਜੁਗਾਦ ਗੁਰੇ ਨਮੈ, ਸਤਿਗੁਰੇ ਨਮੈ, ਸ੍ਰੀ ਗੁਰੂਦੇਵ ਨਮੈ। ਓਮ ਜੂਮ ਸਹਿ ਕਕਾਰੇ ਕਾਸ਼ੀ ਧਾਮੇ ਚ ਕੈਲਾਸੇ ਚ ਤਥਾ ਭੀਖ ਸ਼ੁੱਧ ਨਦੀ ਸੁਪਾਰ ਸਬਾਸੀ ਗੰਗਾ ਸਮਕੂਪ ਜਲਮ ਸ਼ੁਭਮ ਨਮਾਮਿ ਸ਼ਿਵ ਸਵਰੂਪਮ ਚ ਸ਼ੁਭਮ ਕੁਰੂ ਸ਼ੁਭਮ ਕੁਰੂ ਸ਼ੁਭਮ ਕੁਰੂ ਸ਼ੁਭਮ ਕੁਰੂ। गुरु पूर्णिमा के शुभ अवसर पे आप सब भक्तजनों को मेरी ओर से, यानी कि तरसेम वालिया की ओर से आप सबको हार्दिक बधाई हो। बोलिए सतगुरु स्वामी जी महाराज की जय।
ਸਤਿ ਸ੍ਰੀ ਅਕਾਲ, ਆਦਾਬ, ਨਮਸਤੇ। ਮੇਰੇ ਵੱਲੋਂ, ਜਾਣੀ ਕਿ ਬਰਿੰਦਰ ਵਿੱਕੀ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਗੁਰ ਪੁਰਨਿਮਾ ਦੀਆਂ ਲੱਖ ਲੱਖ ਵਧਾਈਆਂ। ਜੈ ਦਾਤਿਆਂ ਦੀ, ਜੈ ਗੁਰੂਆਂ ਦੀ।
ਗੁਰੂ ਬ੍ਰਹਮਾ ਗੁਰੁ ਵਿਸ਼ਨੂੰ ਗੁਰੂ ਦੇਵੋ ਮਹੇਸ਼ਵਰਾ, ਗੁਰੂ ਸਾਖਸ਼ਾਤ ਪਰਬ੍ਰਹਮਾ ਤਸਮੈ ਸ਼੍ਰੀ ਗੁਰੂਵੇ ਨਮः। ਸਵਾਮੀ ਜੀ ਦੇ ਸਭ ਭਗਤਾਂ ਨੂੰ ਮੇਰੇ ਯਾਨੀ ਕਿ ਨੀਰਜ ਸ਼ਰਮਾ ਵੱਲੋਂ ਬਹੁਤ ਬਹੁਤ ਜ਼ਿਆਦਾ ਗੁਰ ਪੁਰਨਿਮਾ ਦੀ ਬਹੁਤ ਬਹੁਤ ਜ਼ਿਆਦਾ ਮੁਬਾਰਕਬਾਦ। ਸਵਾਮੀ ਜੀ ਮਹਾਰਾਜ ਜੀ ਦਾ ਇਸੇ ਤਰ੍ਹਾਂ ਸਾਰੀ ਸੰਗਤ ਦੇ ਉੱਪਰ ਆਸ਼ੀਰਵਾਦ ਬਣਿਆ ਰਹੇ, ਇਹੀ ਕਾਮਨਾ ਕਰਦੇ ਹਾਂ ਜੀ। ਜੈ ਸਵਾਮੀ ਜੀ, ਜੈ ਗੁਰਦੇਵ।